ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਰਤੀ ਦਾ ਸ਼ਬਦ ਹੈ ਜੀ। ਅਕਸਰ ਗੁਰਦੁਆਰਾ ਸਾਹਿਬ ਵਿੱਚ ਸ਼ਾਮੀ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆਰਤੀ ਜ਼ਰੂਰ ਹੁੰਦੀ ਹੈ, ਦਰਬਾਰ ਸਾਹਿਬ ਵੀ ਰੋਜ਼ ਜ਼ਰੂਰ ਹੁੰਦੀ ਹੈ। ਉਹਦੇ ਵਿੱਚ ਧਨਾਸਰੀ ਰਾਗ ਵਿੱਚ ਭਗਤ ਰਵਿਦਾਸ ਜੀ ਦਾ ਸ਼ਬਦ ਹੈ ਜੀ। ਸ਼ਬਦ ਹੈ ਜੀ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਰਹਾਉ। ਫਿਰ ਉਹਨਾਂ ਨੇ ਪੂਰੀ ਡਿਟੇਲ ਵਿੱਚ ਅੱਗੇ ਸ਼ਬਦ ਵਿੱਚ ਦਿੱਤਾ ਕਿ ਨਾਮ ਕਿਹਾ ਕਿਹਨੂੰ ਹੈ ਤੇ ਮੈਂ ਤੇਰੇ ਨਾਮ ਦੀ ਹੀ ਜੋਤ ਜਗਾਈ ਹੈ, ਨਾਮ ਹੀ ਮੇਰਾ ਦੀਵਾ ਹੈ। ਤੇ ਜਿਹੜੇ ਫਲ, ਮਤਲਬ ਕਿ ਅਸੀਂ ਭੇਟਾ ਕਰਦੇ ਹਾਂ ਕਈ ਜਦੋਂ ਆਰਤੀ ਕਰਦੇ ਹਾਂ, ਫਲ, ਫੁੱਲ, ਚੰਦਨ, ਸਾਰਾ ਕੁਝ ਉਹਦੇ ਵਿੱਚ ਗੁਰੂ ਭਗਤ ਰਵਿਦਾਸ ਜੀ ਨੇ ਪੂਰੀ ਡਿਟੇਲ ਵਿੱਚ ਜਾਂ ਸ਼ਬਦ ਵਿੱਚ ਸਾਨੂੰ ਸਮਝਾਉਣਾ ਕੀਤਾ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹ ਰਹਾਉ ਵਾਲੀ ਪੰਕਤੀ ਹੈ ਜੀ। ਫਿਰ ਅੱਗੇ ਕਹਿੰਦੇ ਨੇ, ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰੋ ਲੈ ਛਿਟਕਾਰੇ, ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਖਸ ਜਪੇ ਨਾਮ ਲੈ ਤੁਝੇ ਕੋ ਚਾਰੇ। ਫਿਰ ਅੱਗੇ ਕਹਿੰਦੇ, ਨਾਮ ਤੇਰਾ ਦੀਵਾ, ਨਾਮ ਤੇਰੋ ਭਾਤੀ, ਨਾਮ ਤੇਰੋ ਤੇਲ ਮੈਂ ਤੇਲ, ਨਾਮ ਤੇਰੋ ਤੇਲ ਮੈਂ ਮਾਹੇ ਪਸਾਰੇ। ਫਿਰ ਕਹਿੰਦੇ ਨੇ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਦੇਖੋ, ਫਿਰ ਅੱਗੇ ਕਹਿੰਦੇ, ਨਾਮ ਤੇਰਾ ਧਾਗਾ, ਨਾਮ ਫੂਲ ਮਾਲਾ, ਪਾਰ ਅਠਾਰਾਂ ਸਗਲ ਝੁਠਾਰੇ। ਫਿਰ ਕਹਿੰਦੇ ਨੇ ਜੀ, ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੂੰ ਹੀ ਚਵਲ ਦੁਲਾਰੇ। ਦੇਖੋ, ਹੁਣ ਨਾਮ ਦੀ ਉਹਦੇ ਵਿੱਚ ਭਗਤ ਰਵਿਦਾਸ ਜੀ ਨੇ ਕਿੰਨੀ ਡਿਟੇਲ ਵਿੱਚ ਸਾਨੂੰ ਦੱਸਤੀ ਵੀ ਆਰਤੀ ਕਿਵੇਂ ਕਰਨੀ ਹੈ ਤੇ ਉਸ ਅਕਾਲ ਪੁਰਖ, ਉਸ ਨਿਰੰਜਨ, ਉਹ ਮਤਲਬ ਕਿ ਜਿਹੜਾ ਜੂਨੀਆਂ ਵਿੱਚ ਨਹੀਂ ਆਉਂਦਾ, ਜਿਹੜਾ ਅਸੀਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਪੜ੍ਹਦੇ ਹਾਂ, ਜਿਹੜੇ ਸਿਧਾਂਤ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਆ, ਪੂਰੀ ਮਨੁੱਖਤਾ, ਪੂਰੀ ਮਾਨਵਤਾ ਵਾਸਤੇ ਇੱਕ ਜੈਸੇ ਆ, ਵੀ ਉਹਦੇ ਆਰਤੀ ਆਲਰੇਡੀ ਗੁਰੂ ਸਾਹਿਬ ਵੀ ਕਹਿੰਦੇ ਨਾ ਵੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇੱਕ ਸ਼ਬਦ ਅਸੀਂ ਧਨਾਸਰੀ ਰਾਗ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪੜ੍ਹਦੇ ਹਾਂ, ਗਗਨ ਮੇ ਥਾਰ ਰਵ ਚੰਦ ਦੀ ਦੀਪਕ ਬਨੇ ਤਾਰ ਕਾ ਮੰਡਲ ਜਨਕ ਮੋਤੀ, ਧੂਪ ਮਲ ਆਨਰੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ। ਕਹਿੰਦੇ ਕੈਸੀ ਆਰਤੀ ਹੋਏ ਭਵ ਖੰਡਨਾ, ਹੇ ਸਾਰੇ ਖੰਡਨਾ ਦੇ ਮਾਲਕ, ਹੇ ਸਾਰੀ ਸ੍ਰਿਸ਼ਟੀ ਦੇ ਮਾਲਕ, ਹੇ ਅਕਾਲ ਪੁਰਖ, ਹੇ ਜਨਮ ਮਰਨ ਤੋਂ ਪਾਰ, ਹੇ ਅਜੂਨੀਆਂ ਵਿੱਚ ਨਾ ਆਉਣ ਵਾਲੇ, ਸਰਬ ਕਲਾ ਸਮਰੱਥ, ਸਰਬ ਕਲਾ ਭਰਪੂਰ, ਸਰਬ ਸ਼ਕਤੀਮਾਨ, ਤੇਰੀ ਆਰਤੀ ਕਿਵੇਂ ਕਰਾਂ? ਉਹਦੇ ਵਿੱਚ ਵੀ ਗੁਰੂ ਸਾਹਿਬ ਨੇ ਕਹਿੰਦੇ ਨੇ, ਕਹਿੰਦੇ ਕਿਉਂਕਿ ਤੇਰੀ ਆਰਤੀ ਆਲਰੇਡੀ ਹੋ ਰਹੀ ਹੈ, ਸਾਰੀ ਸ੍ਰਿਸ਼ਟੀ ਤੇਰੇ ਹੁਕਮ ਵਿੱਚ ਚੱਲ ਰਹੀ ਹੈ। ਜਦੋਂ ਅਸੀਂ ਸੋਦਰ ਦੀ ਪੌੜੀ ਪੌੜੀ ਪੜ੍ਹਦੇ ਹਾਂ ਨਾ, ਅਸੀਂ ਸਵੇਰੇ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ ਤੇ ਸ਼ਾਮੀ ਰਹਿਰਾਸ ਸਾਹਿਬ ਵਿੱਚ ਵੀ ਪੜ੍ਹਦੇ ਹਾਂ। ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ।
ਤੈਨੂੰ ਪੌਣ ਤੇਰੇ ਹੁਕਮ ਵਿੱਚ ਚੱਲ ਰਹੀ ਹੈ, ਪਾਣੀ ਤੇਰੇ ਹੁਕਮ ਵਿੱਚ ਚੱਲ ਰਿਹਾ ਹੈ, ਬਸੰਤਰ ਅੱਗ ਤੇਰੇ ਹੁਕਮ ਵਿੱਚ ਚੱਲ ਰਹੀ ਹੈ, ਸਾਰੀ ਸ੍ਰਿਸ਼ਟੀ ਤੇਰੇ ਹੁਕਮ ਵਿੱਚ ਚੱਲ ਰਹੀ ਹੈ। ਪਰ ਚੱਲ ਕੌਣ ਨਹੀਂ ਰਿਹਾ? ਉਹ ਸਾਰੇ ਹੀ ਸੋਮੇ ਜਿਹੜੇ ਕੁਦਰਤੀ ਸੋਮੇ ਨੇ, ਸਾਰੇ ਉਹਦੇ ਉਹਦੇ ਹੁਕਮ ਵਿੱਚ ਚੱਲ ਰਿਹਾ, ਉਹਦੇ ਮਤਲਬ ਕਿ ਇੱਕ ਕਹਿਣੇ ਦੇ ਅੰਦਰ ਨਿਯਮ ਅਨੁਸਾਰ ਚੱਲ ਰਿਹਾ। ਪਰ ਇੱਕ ਇਨਸਾਨ ਹੈ ਜਿਹੜਾ ਉਹਦੇ ਨਿਯਮ ਅਨੁਸਾਰ ਜਾਂ ਉਹਦੇ ਹੁਕਮ ਅਨੁਸਾਰ ਅਸੀਂ ਨਹੀਂ ਚੱਲਦੇ ਤੇ ਅਸੀਂ ਉਹਦੇ ਤੋਂ ਵਿਛੋੜਾ ਹੋ ਜਾਂਦਾ ਸਾਡਾ ਤੇ ਅਸੀਂ ਦੁਖੀ ਹੁੰਦੇ ਹਾਂ। ਅਸੀਂ ਦੇਖੋ ਪਹਿਲਾਂ ਵੀ ਬੜੀ ਵਾਰ ਬੇਨਤੀ ਕੀਤੀ ਕਿ ਪਰਮਾਤਮਾ ਸਾਡੇ ਸਭ ਦੇ ਅੰਦਰ ਹੈ, ਸਾਰੀ ਸ੍ਰਿਸ਼ਟੀ ਉਹਨੇ ਬਣਾ ਕੇ ਸਾਰੀ ਵਿੱਚ ਹੀ ਉਹ ਆਪ ਬੈਠਿਆ ਹੋਇਆ ਵੇ। ਕਿਉਂਕਿ ਇੱਕ ਜਿਵੇਂ ਪੇਂਟਰ ਵੀ ਹੁੰਦਾ ਨਾ, ਉਹ ਪੇਂਟਿੰਗ ਬਣਾ ਕੇ ਪੇਂਟਿੰਗ ਅਲੱਗ ਹੋ ਜਾਂਦੀ ਹੈ ਤੇ ਉਹ ਜਿਹੜੀ ਪੇਂਟਿੰਗ ਬਣਾਈ ਹੈ ਤੇ ਪੇਂਟਰ ਅਲੱਗ ਹੋ ਜਾਂਦਾ। ਪਰ ਇਹ ਜਿਹੜਾ ਪੇਂਟਰ ਹੈ ਨਾ, ਪਰਮਾਤਮਾ ਹੈ ਜਿਹੜਾ, ਉਹ ਪੇਂਟਿੰਗ ਬਣਾ ਕੇ ਸਾਰੇ ਸ੍ਰਿਸ਼ਟੀ ਬਣਾ ਕੇ ਉਹਦੇ ਵਿੱਚ ਸਾਰਿਆਂ ਵਿੱਚ ਆਪ ਬੈਠਿਆ ਹੋਇਆ। ਅਸੀਂ ਸਵੇਰੇ ਨਾ ਮਤਲਬ ਕਿ ਜਦੋਂ ਅਸੀਂ ਧਿਆਨ ਨਾਲ ਜਿਸ ਦਿਨ ਵੀ ਅਸੀਂ ਬਾਣੀ ਨੂੰ ਧਿਆਨ ਨਾਲ ਪੜ੍ਹਨ ਜਾਂ ਸੁਣਨ ਲੱਗ ਜਾਂਗੇ ਨਾ, ਸਾਨੂੰ ਹਰ ਕੁਐਸਚਨ ਦਾ ਸਾਨੂੰ ਜਵਾਬ ਮਿਲੇਗਾ। ਸਵੇਰ ਦੀ ਨਾ ਆਸਾ ਕੀ ਵਾਰ ਵਿੱਚ ਨਾ ਤੁਸੀਂ ਕਦੀ ਨੋਟ ਕਰਿਓ, ਉਹਦੇ ਵਿੱਚ ਹਰ ਪਹਿਲੂ ਨੂੰ ਗੁਰੂ ਸਾਹਿਬ ਨੇ ਛੂਹਿਆ। ਗੁਰੂ ਸਾਹਿਬ ਕਹਿੰਦੇ ਨੇ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇੱਕ ਨਾ ਹੁਕਮ ਸਮਾਇ ਲੈ, ਇੱਕ ਨਾ ਹੁਕਮੇ ਕਰੇ ਵਿਨਾਸ਼। ਇੱਕ ਤੇ ਉਹਦੇ ਹੁਕਮ ਨੂੰ ਸਮਝ ਕੇ ਉਹਦੇ ਨੇੜੇ ਹੋ ਜਾਂਦੇ ਨੇ, ਇੱਕ ਉਹਦਾ ਹੁਕਮ ਨੂੰ ਇਗਨੋਰ ਮਾਰ ਕੇ ਉਹਦੇ ਤੋਂ ਦੂਰ ਹੋ ਜਾਂਦੇ ਨੇ। ਇੱਕ ਉਹਦੇ ਵਿੱਚ ਸਮਾ ਜਾਂਦੇ ਨੇ, ਇੱਕ ਉਹਦੇ ਤੋਂ ਦੂਰ ਹੋ ਜਾਂਦੇ ਨੇ। ਜਿਹੜਾ ਅਸੀਂ ਸਵੇਰੇ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ ਨਾ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮਾਂ ਕਰਕੇ ਕੋਈ ਉਹਦੇ ਨੇੜੇ ਆ ਗਿਆ, ਕੋਈ ਉਹਦੇ ਤੋਂ ਦੂਰ ਹੋ ਗਿਆ। ਕੋਈ ਕਹਿੰਦਾ ਰੱਬ ਮਰਨੇ ਤੋਂ ਬਾਅਦ ਮਿਲੇਗਾ, ਉਹਨੇ ਤੇ ਭੋਗ ਹੀ ਪਾਤਾ ਕਿ ਰੱਬ ਮਿਲਣਾ ਹੀ ਬਾਅਦ ਵਿੱਚ ਹੈ, ਉਹ ਨੇੜੇ ਕਦੀ ਨਹੀਂ ਆਏਗਾ, ਕਿਉਂਕਿ ਉਹਨੂੰ ਇੱਕ ਮਿੱਠੀ ਗੋਲੀ ਦਿੱਤੀ ਗਈ ਹੈ ਕਿ ਮਰਨੇ ਤੋਂ ਬਾਅਦ ਸਵਰਗ ਹੈ, ਤੈਨੂੰ ਮਰਨੇ ਤੋਂ ਬਾਅਦ ਸਵਰਗ ਮਿਲ ਹੀ ਜਾਣਾ ਹੈ, ਚਾਹੇ ਤੂੰ ਇੱਥੇ ਜੋ ਮਰਜ਼ੀ, ਚਾਹੇ ਅਸੀਂ ਨਰਕ ਭੋਗੀਏ, ਪਰ ਲੇਕਿਨ ਤੇਰੀ ਮੋਹਰ ਪੱਕੀ ਹੈ ਕਿ ਕਿਸੇ ਨੇ ਅਰਦਾਸ ਕਰ ਦੇਣੀ ਹੈ, ਕਿਸੇ ਨੇ ਆਪਣੇ ਤਰੀਕੇ ਨਾਲ ਆਰਤੀ ਕਰ ਦੇਣੀ ਹੈ, ਤੇਰੀ ਮੋਹਰ ਪੱਕੀ ਹੈ ਕਿ ਤੂੰ ਸਵਰਗਵਾਸੀ ਹੀ ਹੋਏਗਾ। ਪਰ ਲੇਕਿਨ ਕੋਈ ਕਰਮ ਕਰਕੇ, ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ, ਗੁਰੂ ਦੀ ਬਾਣੀ ਨੂੰ ਪੜ੍ਹ ਕੇ, ਗਿਆਨ ਲੈ ਕੇ ਉਹਦੇ ਕੋਲੋਂ, ਉਹਦੇ ਅਨੁਸਾਰ ਹੀ ਜੀਵਨ ਬਣਾ ਕੇ, ਇੱਥੇ ਹੀ ਸਵਰਗ ਬਣਾ ਕੇ ਤੇ ਇੱਥੇ ਹੀ ਆਪਣੇ ਮਤਲਬ ਕਿ ਬਹੁਤ ਸੋਹਣੇ ਸੁਚੱਜਾ ਜੀਵਨ ਜੀ ਕੇ ਆਪਣੀ ਫੈਮਿਲੀ ਨਾਲ ਅੱਛੇ ਰਿਲੇਸ਼ਨਸ਼ਿਪ ਵਿੱਚ ਅੱਛੀ ਮਤਲਬ ਕਿ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਸੋਹਣੀ ਕਹਿ ਲਓ ਕਿ ਆਪਣੀ ਕਦਰਾਂ ਕੀਮਤਾਂ, ਗੁਰੂ ਸਾਹਿਬ ਦਾ ਸ਼ਬਦ, ਗੁਰੂ ਸਾਹਿਬ ਦਾ ਗਿਆਨ ਦੇ ਕੇ ਜਾਂਦਾ ਵੈ, ਉਹ ਇੱਥੇ ਸਵਰਗ ਭੋਗ ਕੇ ਜਾਂਦਾ ਵੈ ਤੇ ਉਹਨੂੰ ਕਿਸੇ ਲਾਲਸਾ ਨਹੀਂ ਹੁੰਦੀ ਅਗਲੇ ਸਵਰਗ ਦੀ, ਮਰਨੇ ਤੋਂ ਬਾਅਦ ਦੇ ਸਵਰਗ ਦੀ। ਸੋ ਆਈਏ ਆਪਣੇ ਸ਼ਬਦ ਵੱਲ ਕਿ ਗੁਰੂ ਸਾਹਿਬ ਸਾਨੂੰ ਭਗਤ ਰਵਿਦਾਸ ਜੀ ਇਸ ਸ਼ਬਦ ਵਿੱਚ ਕੀ ਸਮਝਾਉਣਾ ਚਾਹੁੰਦੇ ਆ। ਕਹਿੰਦੇ ਨੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਉ। ਕਹਿੰਦੇ ਨੇ ਵੀ ਹੇ ਪ੍ਰਭੂ, ਅਣਜਾਣ ਲੋਕ ਮੂਰਤੀਆਂ ਦੇ ਅੱਗੇ ਆਰਤੀ ਕਰਦੇ ਹਨ, ਪਰ ਮੇਰੇ ਲਈ ਤੇਰਾ ਨਾਮ ਹੀ ਆਰਤੀ ਹੈ ਤੇ ਤੇਰਾ ਨਾਮ ਹੀ ਤੀਰਥ ਦਾ ਇਸ਼ਨਾਨ ਹੈ। ਦੇਖੋ, ਸਾਨੂੰ ਗੁਰੂ ਸਾਹਿਬ ਨੇ ਕਿਤੇ ਨਹੀਂ ਕਿਹਾ ਤੀਰਥਾਂ ਦਾ ਇਸ਼ਨਾਨ ਕਰਨਾ ਜਾਂ ਭੁੱਖ ਰਹਿ ਕੇ ਪਰਮਾਤਮਾ ਨੂੰ ਮਨਾਉਣਾ ਹੈ ਜਾਂ ਪੁੱਠੇ ਲਟਕਣਾ ਜਾਂ ਮੌਨ ਧਾਰਨ ਕਰਨਾ ਜਾਂ ਕੁਛ ਵੀ, ਜਿੰਨੇ ਵੀ ਧਰਮ ਦੇ ਨਾਂ ਤੇ ਜਿੰਨੇ ਵੀ ਰਿਚੁਅਲ ਜਿਹੜੇ ਕਰਦੇ ਆ, ਉਹਨਾਂ ਨੂੰ ਮੁਬਾਰਕ ਹੈ, ਉਹ ਉਹਨਾਂ ਦਾ ਰਿਲੀਜਨ ਹੈ, ਉਹ ਕਰਨ, ਜਮ ਜਮ ਕਰਨ। ਪਰ ਸਾਨੂੰ ਤੇ ਗੁਰੂ ਸਾਹਿਬ ਨੇ ਨਾ ਇਹ ਸਾਰੀ ਚੀਜ਼ਾਂ ਤੋਂ ਕੱਢ ਕੇ ਨਾ ਇੱਕ ਨਿਰਮਲ ਪੰਥ ਦਿੱਤਾ ਹੋਇਆ, ਕਿਉਂਕਿ ਉਹ ਗੁਰੂ ਸਾਹਿਬ ਕਹਿੰਦੇ ਸੀ ਤੂੰ ਘਰ ਗ੍ਰਸਤੀ ਵਿੱਚ ਰਹਿ ਕੇ ਹੀ ਧਰਮ ਕਮਾਣਾ। ਕਿਵੇਂ ਕਮਾਣਾ, ਉਹ ਸਾਨੂੰ ਗੁਰੂ ਸਾਹਿਬ ਹਰ ਪੰਕਤੀ ਵਿੱਚ ਮੈਸੇਜ, ਮਤਲਬ ਕਿ ਔਰ ਸਭ ਤੋਂ ਈਜ਼ੀ ਮੈਸੇਜ ਸਾਡੇ ਕੋਲੋਂ ਸਾਰਿਆਂ ਕੋਲੋਂ ਹੈ। ਕਹਿੰਦੇ ਨੇ ਵੀ ਅਣਜਾਣ ਲੋਕ ਮੂਰਤੀ ਦੇ ਅੱਗੇ ਆਰਤੀ ਕਰਦੇ ਨੇ ਤੇ ਮੈਂ ਸਮਝਦਾ ਵਾਂ ਕਿ ਤੇਰਾ ਨਾਮ ਹੀ ਆਰਤੀ ਹੈ। ਤੇਰਾ ਨਾਮ ਮਤਲਬ ਕਿ ਚੰਗੇ ਗੁਣ। ਨਾਮ ਦਾ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਕੱਲਾ ਇੱਕ ਤੋਤਾ ਰਟਨੀ, ਇੱਕ ਲਫ਼ਜ਼ ਨੂੰ ਰਟਣਾ ਨਾਮ ਨਹੀਂ ਹੈ। ਪੂਰਾ ਗੁਰੂ ਗ੍ਰੰਥ ਸਾਹਿਬ ਹੀ ਨਾਮ ਹੈ, ਪੂਰਾ ਗੁਰੂ ਗ੍ਰੰਥ ਸਾਹਿਬ ਹੀ ਉਹਦਾ ਹੁਕਮ ਹੈ, ਪੂਰਾ ਗੁਰੂ ਗ੍ਰੰਥ ਸਾਹਿਬ ਹੀ ਸਾਨੂੰ ਮਿੱਠੀ ਤੇ ਸੋਹਣੀ ਅਸੀਸ ਬਖਸ਼ਦਾ ਹੈ। ਇੱਕ ਅਸੀਂ ਸ਼ਬਦ ਪੜ੍ਹਦੇ ਨਾ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਦੇਖੋ, ਸਾਡੀ ਪੰਜਾਬੀ, ਸਾਡੀ ਮਾਂ ਬੋਲੀ ਵਿੱਚ ਨਾ ਧੀ ਨੂੰ ਵੀ ਅਸੀਂ ਪੁੱਤਰ ਹੀ ਕਹਿ ਦਿੰਦੇ ਹਾਂ, ਹਨਾ। ਵੀ ਹੁਣ ਘਰ ਵਿੱਚ ਬਜ਼ੁਰਗ ਹੁੰਦੇ ਨਾ, ਸਹੁਰਾ ਸਾਹਿਬ, ਸੱਸ, ਉਹ ਮਤਲਬ ਕਿ ਨੂੰਹ ਨੂੰ, ਨੂੰਹ ਰਾਣੀ ਨੂੰ ਵੀ ਕਹਿ ਦੇਣਗੇ ਪੁੱਤਰ ਮੇਰੀ ਗੱਲ ਸੁਣੀ। ਕਿੰਨਾ ਨਿਵੇਕਲੀ ਚੀਜ਼ ਆ ਸਾਡੇ ਕੋਲੋਂ, ਸਾਡੀ ਪਰੰਪਰਾ ਵੇ, ਸਾਡੀ ਸਭਿਅਤਾ ਵੇ ਕਿ ਬੱਚੀ ਨੂੰ ਵੀ, ਫੀਮੇਲ ਨੂੰ ਵੀ ਅਸੀਂ ਆਮ ਤੌਰ ਤੇ ਸਾਡੇ ਘਰਾਂ ਵਿੱਚ ਪੁੱਤਰ ਕਹਿ ਕੇ ਅਸੀਂ ਉਹਨੂੰ ਸੰਬੋਧਨ ਕਰਦੇ ਹਾਂ ਵੀ ਪੁੱਤਰ ਗੱਲ ਸੁਣਿਓ ਮੇਰੀ। ਤੇ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਪੂਤਾ ਮਾਤਾ ਕੀ ਅਸੀਸ, ਕੀ ਅਸੀਸ ਦਿਓ, ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਤੈਨੂੰ ਨਿਮਖ ਪਲਕ ਝਪਕਣੇ ਤੱਕ ਵੀ ਉਹ ਅਕਾਲ ਪੁਰਖ ਪਰਮਾਤਮਾ ਨਾ ਵਿਸਰੇ। ਦੇਖੋ, ਸਾਡੇ ਤੇ ਇੱਥੇ ਹੈ ਹੀ ਨਹੀਂਗਾ ਕਿ ਘੰਟਾ ਪਾਠ ਕੀਤਾ ਤੇ ਛੁੱਟੀ ਜਾਂ ਦੋ ਘੰਟੇ ਨਿਤਨੇਮ ਕੀਤਾ ਤੇ ਛੁੱਟੀ। ਗੁਰੂ ਸਾਹਿਬ ਕਹਿੰਦੇ ਨਿਮਖ ਨਾ ਬਿਸਰੋ। ਤੇ ਗੁਰੂ ਸਾਹਿਬ, ਅੱਛਾ ਅਸੀਂ ਗੁਰੂ ਸਾਹਿਬ ਕੋਲ ਪੁੱਛੀਏ ਜੇ ਭੁੱਲ ਗਏ ਤੇ ਕੀ ਹੋਏਗਾ? ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਸਾਨੂੰ ਕਿਹਾ ਜਾਂਦਾ ਨਾ ਵਕਤ ਕਲਯੁਗ ਹੈ, ਵਕਤ ਕਲਯੁਗ ਨਹੀਂ ਹੈ। ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜਾਂਗੇ ਨਾ, ਕਲਯੁਗ ਕੀ ਹੈ? ਜਦੋਂ ਮੇਰੇ ਅੰਦਰ ਕਲ ਕਲ ਚੱਲਦੀ ਹੈ, ਜਦੋਂ ਮੇਰੇ ਅੰਦਰ ਕਲੇਸ਼ ਚੱਲਦਾ, ਜਦੋਂ ਮੈਂ ਵਿਕਾਰਾਂ ਦੇ ਵਸ ਵਿੱਚ ਪੈ ਜਾਂਦੀ ਹਾਂ, ਉਹਨੂੰ ਗੁਰੂ ਸਾਹਿਬ ਕਹਿੰਦੇ ਨੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ। ਇਹ ਸ਼ਬਦ ਹਜ਼ਾਰੇ ਦਾ ਸ਼ਬਦ ਹੈ, ਪਹਿਲਾ ਹੀ ਸ਼ਬਦ ਹੈ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ। ਅੱਗੇ ਕਹਿੰਦੇ ਨੇ ਨਾਮ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਉ। ਹੁਣ ਦੇਖੋ, ਇੱਥੇ ਭਗਤ ਜੀ ਨੇ ਕਹਿ ਰਹੇ ਵੀ ਜੇ ਤੇਰਾ ਨਾਮ ਨਹੀਂ ਹੈ, ਜੇ ਸਾਡੇ ਕੋਲੋਂ ਸੱਚ ਨਹੀਂ ਹੈ, ਤੇ ਫਿਰ ਸਾਰਾ ਹੀ ਝੂਠ ਦਾ ਪਸਾਰਾ ਹੈ।
ਦੇਖੋ, ਹੁਣ ਸਾਨੂੰ ਅਸੀਂ ਆਮ ਤੌਰ ਤੇ ਸਾਨੂੰ ਗੁਰਦੁਆਰੇ ਦੀ ਸਟੇਜ ਤੇ ਵੀ ਦੱਸਿਆ ਜਾਂਦਾ ਵੀ ਜੀਣਾ ਝੂਠ ਹੈ ਤੇ ਮਰਨਾ ਸੱਚ ਹੈ। ਬਿਲਕੁਲ ਸਹੀ ਹੈ ਕਿ ਜੀਣਾ ਝੂਠ ਹੈ, ਮਰਨਾ ਸੱਚ ਹੈ, ਪਰ ਅਸੀਂ ਗੁਰੂ ਸਾਹਿਬ ਕੋਲੋਂ ਪੁੱਛੀਏ ਵੀ ਗੁਰੂ ਸਾਹਿਬ, ਤੂੰ ਸਾਰ ਤੁਸੀਂ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਤੇ ਤੁਸੀਂ ਆਪ ਸੱਚੇ ਹੋ, ਤੇ ਸੱਚੇ ਨੇ ਤੇ ਸੱਚੇ ਵਾਲੇ ਕੰਮ ਕਰਨੇ ਸੀ। ਮੇਰੇ ਦੀ ਤਰ੍ਹਾਂ ਥੋੜੀ ਹੈ ਗੁਰੂ ਵੀ ਮੈਂ ਬਾਹਰੋਂ ਕੁਝ ਹੋਰ, ਕਰਮ ਕੁਝ ਹੋਰ, ਬੋਲਾਂ ਮੈਂ ਕੁਝ ਹੋਰ, ਕਰਾਂ ਮੈਂ ਕੁਝ ਹੋਰ, ਅੰਦਰ ਕੁਝ ਹੋਰ, ਐਵੇਂ ਦਾ ਥੋੜੀ ਹੈ ਗੁਰੂ। ਗੁਰੂ ਤੇ ਇੱਕੋ ਹੀ ਜੈਸਾ ਵਾ, ਉਹ ਅੰਦਰੋਂ ਬਾਹਰੋਂ ਇੱਕ ਜੈਸਾ ਵਾ। ਫਿਰ ਅਸੀਂ ਟੱਪਲਾ ਕਿੱਥੇ ਖਾ ਰਹੇ ਹਾਂ? ਦੇਖੋ, ਸੱਚ ਸਾਡਾ ਜੀਣਾ ਵੀ ਸੱਚ ਹੋ ਸਕਦਾ। ਦੇਖੋ, ਜਿਹੜੇ ਸਾਡੇ ਪੂਰਵਜ ਜਿਹੜੇ ਸ਼ਹੀਦ ਹੋਏ ਆ, ਕਿ ਉਹਨਾਂ ਨੂੰ ਅਸੀਂ ਸਵੇਰੇ ਸ਼ਾਮੀ ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ, ਅਸੀਂ ਕੀ ਅਰਦਾਸ ਕਰਦੇ ਹਾਂ? ਪਹਿਲਾਂ ਦਸ ਗੁਰੂਆਂ ਸਾਹਿਬ ਦਾ ਨਾਮ ਲੈਂਦੇ ਹਾਂ, ਫਿਰ ਪੰਜ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ। ਫਿਰ ਅਸੀਂ ਕੀ ਕਹਿੰਦੇ ਹਾਂ? ਜਿਨ੍ਹਾਂ ਨੇ ਹੱਠੀਆਂ ਜਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਤੇਗ ਜਲਾਈ, ਤੇਗ ਵਹਾਈ। ਫਿਰ ਕਹਿੰਦੇ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ, ਚਰਖੜੀਆਂ ਤੇ ਚੜੇ, ਖੋਪੜੇ ਉਤਾਰ ਉਤਰਵਾਏ, ਹਨਾ। ਅਸੀਂ ਹੁਣ ਦੱਸੋ ਵੀ ਉਹ ਮਰ ਜੀਵੜੇ ਮਰ ਗਏ ਸੀਗੇ? ਮਰੇ ਤੇ ਨਹੀਂ ਨਾ ਉਹ, ਕਿਉਂਕਿ ਸਾਡੇ ਜੀਵਨ ਵਿੱਚ ਹੈ, ਸਾਡੇ ਵਾਸਤੇ ਉਹ ਇੱਕ ਸਾਨੂੰ ਇੱਕ ਰਸਤਾ ਦਿਖਾ ਕੇ ਗਿਆ। ਦੇਖੋ, ਸੱਚ ਕਦੇ ਨਹੀਂ ਮਰਦਾ। ਜਿਹੜੇ ਸੱਚ ਦੇ ਉੱਤੇ ਤੁਰ ਜਾ ਤੁਰ ਪੈਂਦੇ ਨੇ ਨਾ, ਉਹ ਵੀ ਕਦੇ ਨਹੀਂ ਮਰਦਾ ਮਰਦੇ। ਗੁਰੂ ਸਾਹਿਬ ਨਾ ਜਦੋਂ ਅਸੀਂ ਸਵੇਰੇ ਮਤਲਬ ਕਿ ਕਦੀ ਵੀ, ਹੁਣ ਤੁਸੀਂ ਆਪ ਦੇਖਿਓ, ਜਦੋਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋਗੇ ਨਾ, ਉਹਦੇ ਵਿੱਚ ਕਹਿੰਦੇ ਨੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਹੁਣ ਅੱਜ ਤੇ ਅਸੀਂ ਬੰਦਿਆਂ ਦੇ ਜਾਂ ਸੰਤ ਮਹਾਪੁਰਸ਼ਾਂ ਦੇ ਨਾਮ ਤੇ ਬ੍ਰਹਮ ਗਿਆਨੀ ਲਾਉਣ ਲੱਗੇ ਨਾ। ਦੇਖੋ, ਸਾਡੇ ਜਿਹੜੇ ਉਹ ਪੂਰਵਜ ਸੀਗੇ, ਭਾਈ ਤਾਰੂ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਹੋਰ ਵੀ ਹਜ਼ਾਰਾਂ ਹੀ ਮਤਲਬ ਕਿ ਸਾਡੇ ਸਿੱਖ ਸ਼ਹੀਦ ਹੋਏ ਆ ਸਾਡੇ ਵੀਰ, ਤੇ ਉਹਨਾਂ ਨੇ ਕਿਸੇ ਨੇ ਵੀ ਆਪਣੇ ਨਾਲ ਇਹ ਤਕੱਲੁਫ ਨਹੀਂ ਲਗਾਇਆ ਸੰਤ ਮਹਾਪੁਰਸ਼ ਜਾਂ ਬ੍ਰਹਮ ਗਿਆਨੀ। ਪਰ ਅੱਜ ਅਸੀਂ ਗੁਰਦੁਆਰਿਆਂ ਦੇ ਸਟੇਜ ਵਿੱਚ ਸੁਣਦੇ ਹਾਂ ਨਾ, ਬ੍ਰਹਮ ਗਿਆਨੀ ਜੀ, ਮਹਾਪੁਰਸ਼ ਜੀ, ਸੰਤ ਜੀ। ਉਹਨਾਂ ਨੇ ਕਿਤੇ ਨੇ ਉਹਨਾਂ ਨੇ ਭਾਈ ਲਗਾ ਕੇ ਉਹਨਾਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਸੀ, ਪਰ ਅੱਜ ਸਾਨੂੰ ਸੰਤ ਮਹਾਪੁਰਸ਼ ਤੇ ਬ੍ਰਹਮ ਗਿਆਨੀ ਆਪਣੇ ਨਾਲ ਲਗਾ ਕੇ ਨਾ ਜ਼ਿਆਦਾ ਖੁਸ਼ੀ ਹੁੰਦੀ ਹੈ। ਸੋ ਗੱਲ ਹੈ ਕਿ ਉਹ ਜਿਹੜਾ ਸੱਚ ਤੇ ਚੱਲ ਜਾਂਦਾ ਨਾ, ਉਹ ਕਦੇ ਨਹੀਂ ਮਰਦਾ। ਸਾਡਾ ਜੀਵਨ ਵੀ ਸੱਚ ਹੋ ਸਕਦਾ, ਸਾਡਾ ਸਾਡਾ ਮਤਲਬ ਕਿ ਮਤਲਬ ਕਿ ਜਿਹੜੀ ਇੱਥੇ ਅਸੀਂ ਇਸ ਧਰਤੀ ਤੇ ਰਹਿ ਰਹੇ ਹਾਂ ਨਾ, ਕੰਮ ਕਰਦਿਆਂ ਵਕਤ ਅਸੀਂ ਸੱਚੇ ਦੇ ਰਾਹ ਤੇ ਚੱਲਾਂਗੇ ਨਾ, ਤੇ ਸਾਡਾ ਜੀਵਨ ਵੀ ਸੱਚ ਹੈ ਤੇ ਸਾਡਾ ਫਿਰ ਮਰਨਾ ਵੀ ਸੱਚ ਹੋ ਜਾਏਗਾ। ਕਿਉਂਕਿ ਜਿਹੜੀ ਹੁਣ ਭਗਤ ਪੂਰਨ ਸਿੰਘ ਜੀ ਸਰੀਰ ਕਰਕੇ ਸਾਡੇ ਕੋਲੋਂ ਨਹੀਂ ਹੈ, ਪਰ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਸਾਡੇ ਕੋਲੋਂ ਹੈਗੇ ਨੇ ਨਾ। ਹਰੀ ਸਿੰਘ ਨਲਵਾ ਸਾਡੇ ਕੋਲੋਂ ਸਰੀਰ ਕਰਕੇ ਨਹੀਂ ਹੈ, ਪਰ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਸਾਡੇ ਕੋਲ ਹੈਗੇ ਨੇ। ਉਹ ਫਿਰ ਸਰੀਰ ਕਰਕੇ ਗਏ ਆ, ਸਰੀਰ ਕਰਕੇ ਸਭ ਨੇ ਜਾਣਾ। ਗੁਰੂ ਸਾਹਿਬ ਦੇ ਜੋ ਉਪਜੋ ਸੋ ਬਿਨਸੈ, ਇਹ ਤਾਂ ਬਿਲਕੁਲ ਸੱਚਾਈ ਹੈ। ਪਰ ਲੇਕਿਨ ਅਸੀਂ ਕੁਝ ਦੁਨੀਆ ਲੁਕਾਈ ਵਾਸਤੇ ਐਸਾ ਕੁਝ ਕਰਕੇ ਜਾਈਏ ਕਿ ਸਾਡੇ ਮਰਨੇ ਤੋਂ ਬਾਅਦ ਵੀ ਸਾਨੂੰ ਲੋਕੀ ਆਪਣੀ ਚੰਗੀ ਸੋਚ ਵਾਲੇ ਬੰਦੇ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ। ਅਸੀਂ ਸਾਡੇ ਤੇ ਡਿਪੈਂਡ ਕਰਨਾ ਕਰਦਾ ਕਿ ਸਾਡਾ ਅਸੀਂ ਮਰਨੇ ਤੋਂ ਬਾਅਦ ਵੀ ਜਿੰਦਾ ਰਹਿਣਾ ਚਾਹੁੰਦੇ ਹਾਂ, ਤੇ ਤਾਂ ਅਸੀਂ ਲੁਕਾਈ ਵਾਸਤੇ, ਇਸ ਸ੍ਰਿਸ਼ਟੀ ਵਾਸਤੇ ਕੁਛ ਨਾ ਕੁਛ ਕਰਨੇ ਦੀ ਕੋਸ਼ਿਸ਼ ਕਰਾਂਗੇ। ਆਓ ਆਪਣੇ ਸ਼ਬਦ ਵੱਲ ਵੀ ਇਹਦੇ ਵਿੱਚ ਕਿਹਨੂੰ ਝੂਠਾ ਕਿਹਾ ਵੇ, ਕਿਉਂਕਿ ਕਹਿੰਦੇ ਨਾਮ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਉ। ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਹੋਰ ਸਾਰੇ ਅਡੰਬਰ ਕੂੜੇ ਹਨ, ਉਹ ਸਾਰੇ ਬਿਨਸ ਬਿਨਸ ਬਿਨਸਨਹਾਰ ਹਨ। ਹੁਣ ਤੁਸੀਂ ਦੇਖੋ, ਗੁਰਬਾਣੀ ਵਿੱਚ ਨਾ ਅਨੇਕਾਂ ਵਾਰ ਦੀਵੇ ਦਾ ਜ਼ਿਕਰ ਆਇਆ, ਕਿਉਂਕਿ ਗੁਰੂ ਸਾਹਿਬ ਦੇ ਟਾਈਮ ਤੇ ਅੱਜ ਤੋਂ ਸਾਢੇ ਪੰਜ ਸੌ ਛੇ ਸੌ ਸਾਲ ਪਹਿਲਾਂ ਦੀਵਿਆਂ ਦੀਵੇ ਕਰਕੇ ਹੀ ਸਾਰੀ ਰੋਸ਼ਨੀ ਹੁੰਦੀ ਸੀਗੀ। ਐਗਜ਼ਾਮਪਲ ਦੇ ਕੇ ਉਹਨਾਂ ਨੇ ਸਾਡੇ ਅੰਦਰ ਦੇ ਹਨੇਰੇ ਨੂੰ ਦੂਰ ਕੀਤਾ ਹੈ। ਇੱਕ ਅਸੀਂ ਸ਼ਬਦ ਪੜ੍ਹਦੇ ਹਾਂ, ਅੰਧਿਆਰੇ ਦੀਪਕ ਚਾਹੀਏ, ਇੱਕ ਵਸਤ ਅਗੋਚਰ ਲਹੀਏ, ਵਸਤ ਅਗੋਚਰ ਪਾਈ, ਘਟ ਭੀਤਰ ਰਿਹਾ ਸਮਾਈ। ਕਹਿੰਦੇ ਮੈਂ ਗੁਰੂ ਕੋਲੋਂ ਗਿਆ, ਮੇਰੇ ਅੰਦਰ ਸੀਗਾ ਭਰਮ, ਮੇਰੇ ਅੰਦਰ ਸੀਗਾ ਭੁਲੇਖਾ, ਮੈਨੂੰ ਮੈਨੂੰ ਲੱਗਦਾ ਸੀਗਾ ਵੀ ਰੱਬ ਕਿੱਥੇ ਦੂਰ ਹੈ। ਗੁਰੂ ਸਾਹਿਬ ਨੇ ਦੀਵਾ ਦਿੱਤਾ ਮੈਨੂੰ। ਗੁਰੂ ਇੱਕ ਸ਼ਬਦ ਅਸੀਂ ਹੋਰ ਪੜ੍ਹਨਾ, ਦੀਵਾ ਬਲੇ ਅੰਧੇਰਾ ਜਾਏ। ਦੇਖੋ, ਜਿਹੜਾ ਹਨੇਰਾ ਹੈ ਨਾ, ਉਹ ਠੋਕਰਾਂ ਦਾ ਪ੍ਰਤੀਕ ਹੈ, ਤੇ ਜਿਹੜਾ ਦੀਵਾ ਹੈ ਉਹ ਪ੍ਰਕਾਸ਼ ਦਾ ਪ੍ਰਤੀਕ ਹੈ। ਹੁਣ ਸਾਡੇ ਉੱਤੇ ਡਿਪੈਂਡ ਕਰਦਾ ਹੈ। ਦੇਖੋ, ਗੁਰੂ ਸਾਹਿਬ ਦਾ ਪ੍ਰਕਾਸ਼ ਹਰ ਗੁਰਦੁਆਰਾ ਸਾਹਿਬ ਵਿੱਚ ਹੁੰਦਾ ਹੈ, ਸਾਡੇ ਘਰ ਵੀ ਹਰ ਟਾਈਮ ਗੁਰੂ ਦਾ ਪ੍ਰਕਾਸ਼ ਹੈਗਾ, ਕਿਉਂਕਿ ਜਦੋਂ ਤੁਸੀਂ ਬਾਣੀ ਪੜ੍ਹਦੇ ਹੋ ਉਹਦਾ ਹੀ ਪ੍ਰਕਾਸ਼ ਹੀ ਹੈ, ਠੀਕ ਹੈ ਨਾ। ਅਸੀਂ ਉਸ ਪ੍ਰਕਾਸ਼ ਕੋਲੋਂ ਕਿੰਨਾ ਪ੍ਰਕਾਸ਼ ਆਪਣੇ ਅੰਦਰ ਗ੍ਰਹਿਣ ਕੀਤਾ ਹੈ ਕਿ ਮੇਰੇ ਹਨੇਰੇ ਖਤਮ ਹੋਏ ਆ। ਬਸ ਅਸੀਂ ਇਹ ਇਹ ਆਪਣੀ ਮਤਲਬ ਕਿ ਇੱਕ ਵਿਚਾਰ ਕਰਨੀ ਹੈ ਕਿ ਜਿਹੜੀ ਮੈਂ ਗੁਰਬਾਣੀ ਪੜ੍ਹ ਰਹੀ ਹਾਂ ਜਾਂ ਮੈਂ ਸੁਣ ਰਹੀ ਹਾਂ, ਉਹਦੇ ਨਾਲ ਮੇਰੇ ਅੰਦਰੋਂ ਵਹਿਮ, ਭਰਮ, ਭੁਲੇਖੇ ਇਹ ਚੀਜ਼ਾਂ ਖਤਮ ਹੋਈਆਂ। ਜੇ ਤਾਂ ਹੋ ਗਈਆਂ, ਫਿਰ ਤਾਂ ਸਮਝੋ ਕਿ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਚੱਲ ਚੱਲਣ ਸ਼ੁਰੂ ਚੱਲਣਾ ਸ਼ੁਰੂ ਕਰਤਾ। ਜੇ ਅਸੀਂ ਹਾਲੇ ਵੀ ਭਰਮ ਭੁਲੇਖੇ ਵਹਿਮ ਭਰਮਾਂ ਵਿੱਚ ਹੈਗੇ ਹਾਂ, ਤੇ ਫਿਰ ਅਸੀਂ ਨਹੀਂ ਚੱਲਣਾ ਸ਼ੁਰੂ ਕੀਤਾ। ਹਾਂ, ਮੇਰੇ ਸਿਰਫ ਰਸਨਾ ਨੇ ਪੜ੍ਹਿਆ ਕਿਉਂਕਿ ਮੈਂ ਉਹਨੂੰ ਸੁਣਿਆ ਨੀਗਾ। ਹੁਣ ਤੁਹਾਡੇ ਘਰ ਕੋਈ ਪਾਰਸਲ ਆਵੇ, ਤੁਸੀਂ ਉਹ ਡਿਲੀਵਰੀ ਨਾ ਲਵੋ। ਗੁਰੂ ਬਾਣੀ ਤਾਂ ਮੈਂ ਮੂੰਹ ਨਾਲ ਪੜ੍ਹੀ, ਪਰ ਲੇਕਿਨ ਮੇਰੇ ਕੰਨਾਂ ਨੇ ਸੁਣੀ ਨਹੀਂ, ਉਹ ਗ੍ਰਹਿਣ ਨਹੀਂ ਕੀਤਾ। ਮੈਂ ਪਾਰਸਲ ਨੂੰ ਮਤਲਬ ਕਿ ਮਤਲਬ ਕਿ ਉਹਦੀ ਡਿਲੀਵਰੀ ਮੈਂ ਲਿੱਤੀ ਨਹੀਂ। ਹੁਣ ਗੁਰੂ ਦਾ ਸ਼ਬਦ ਤੇ ਮੈਂ ਜ਼ਬਾਨ ਨਾਲ ਪੜ੍ਹ ਰਹੀ ਸੀਗੀ, ਪਰ ਮੇਰੇ ਕੰਨਾਂ ਨੇ ਡਿਲੀਵਰੀ ਨਹੀਂ ਲਿੱਤੀ। ਡਿਲੀਵਰੀ ਨਹੀਂ ਲਿੱਤੀ ਤੇ ਮੇਰੇ ਸੁਰਤ ਵਿੱਚ ਨਹੀਂ ਗਿਆ, ਸੁਰਤ 'ਚ ਨਹੀਂ ਗਿਆ ਤੇ ਉਹਦਾ ਹਿੱਸਾ ਵੀ ਨਹੀਂ ਬਣਿਆ। ਤੇ ਐਸੇ ਕਰਕੇ ਹੁਣ ਦੇਖੋ ਇੰਨੇ ਪਾਠ ਹੋ ਰਿਹਾ, ਇੰਨਾ ਸਭ ਕੁਝ ਹੋ ਰਿਹਾ, ਹੋਣਾ ਵੀ ਜ਼ਰੂਰੀ ਹੈ, ਪਰ ਲੇਕਿਨ ਸਾਡੇ ਵਿੱਚ ਬਦਲਾਵ ਕਿਉਂ ਨਹੀਂ ਆ ਰਿਹਾ? ਸਮਾਜ ਦਿਨੋਂ ਦਿਨ ਦਿਨੋਂ ਦਿਨ, ਤੁਸੀਂ ਅਖਬਾਰਾਂ ਪੜ੍ਹ ਲਓ, ਫੋਨ ਦੇਖ ਲਓ, ਇਹ ਹੋ ਗਿਆ, ਕਤਲੋ ਗਾਰਤ ਹੋ ਗਈ, ਇਹ ਹੋ ਗਿਆ ਜੀ, ਡਾਕਾ ਪੈ ਗਿਆ ਜੀ, ਇਹ ਹੋ ਗਿਆ ਜੀ, ਬੱਚਿਆਂ ਦੀ ਅਜ਼ਮਤ ਲੁੱਟੀ ਜਾ ਰਹੀ ਹੈ, ਬੱਚੇ ਬੇਰੋਜ਼ਗਾਰ ਹੋ ਰਹੇ ਆ, ਇੰਨੀਆਂ ਬਿਮਾਰੀਆਂ, ਇੰਨਾ ਸਾਰਾ ਕੁਝ, ਇੰਨਾ ਮਤਲਬ ਕਿ ਅਸੀਂ ਫੂਡ ਜਿਹੜਾ ਖਾ ਰਹੇ ਹਾਂ ਉਹ ਵੀ ਬਿਲਕੁਲ ਮਿਲਾਵਟ ਵਾਲਾ, ਜਦ ਕਿ ਇੰਨੇ ਗੁਰਦੁਆਰੇ, ਮੰਦਰ, ਮਸਜਿਦ ਸਾਰਾ ਕੁਝ ਭਰਿਆ ਪਿਆ। ਪਰ ਸਾਨੂੰ ਅਸੀਂ ਸੋਚ ਇੱਕ ਸੋਚ ਦਾ ਵਿਸ਼ਾ ਹੈਗਾ ਵੀ ਸਾਨੂੰ ਸੋਚਣਾ ਚਾਹੀਦਾ ਅਸੀਂ ਇਸ ਸਮਾਜ ਵਿੱਚ ਰਹਿ ਰਹੇ ਹਾਂ ਤੇ ਅਸੀਂ ਸਮਾਜ ਵਿੱਚ ਉਸਾਰੂ ਕੰਮ ਕਰੀਏ। ਸੋ ਇਹ ਇਹ ਸ਼ਬਦ ਦੀ ਅਸੀਂ ਅਗਲੀ ਕਥਾ ਵਿੱਚ ਕੋਸ਼ਿਸ਼ ਕਰਾਂਗੇ ਵਿਚਾਰਾਂ ਵਿੱਚ ਕਿ ਅਸੀਂ ਇਹ ਸ਼ਬਦ ਨੂੰ ਅਗਲੀ ਵਾਰ ਵੀ ਲਈਏ ਕਿ ਇਹ ਰਹਾਉ ਵਾਲੀ ਪੰਕਤੀ ਸੀਗੀ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਇਹ ਰਹਾਉ ਵਾਲੀ ਪੰਕਤੀ ਸੀਗੀ। ਸ਼ਬਦ ਥੋੜਾ ਲੰਮੇਰਾ ਵੈ ਜੀ। ਫਿਰ ਕਹਿੰਦੇ ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ ਨਾਮ ਤੇਰੋ ਕੇਸਰੋ ਲੈ ਛੁਟਕਾਰੇ। ਜਿਹੜਾ ਵੀ ਆਰਤੀ ਵਿੱਚ ਸਮਾਨ ਲੋਕੀ ਦੁਨਿਆਵੀ ਮਤਲਬ ਕਿ ਮੂਰਤੀ ਦੇ ਅੱਗੇ ਭੇਟਾ ਕਰਦੇ ਸੀ, ਉਹਦਾ ਜ਼ਿਕਰ ਭਗਤ ਰਵਿਦਾਸ ਜੀ ਨੇ ਕਰਕੇ ਫਿਰ ਆਪਣੀ ਗੁਰਮਤ ਦੱਸੀ ਹੈ ਕਿ ਮੈਂ ਮੈਂ ਤੇ ਨਾਮ ਨੂੰ ਹੀ ਸਭ ਕੁਝ, ਤੇਰੇ ਚੰਗੇ ਗੁਣਾਂ ਨੂੰ, ਚੰਗੇ ਅੱਛੇ ਆਚਰਣ ਨੂੰ ਹੀ ਨਾਮ ਸਮਝ ਮਤਲਬ ਕਿ ਆਰਤੀ ਦਾ ਸਮਾਨ ਸਮਝਦਾ। ਸੋ ਪਾਠ ਕਰ ਸ਼ਬਦ ਪੜ੍ਹਦਿਆਂ, ਪੰਕਤੀਆਂ ਬੋਲਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਵੀਰ ਭੈਣ ਸਾਡੇ ਤੇ ਗੁਰੂ ਸਾਹਿਬ ਤਾਂ ਸਦਾ ਹੀ ਬਖਸ਼ਿੰਦਾ ਮਿਹਰਬਾਨ ਹੈ। ਸੋ ਭੁੱਲਾਂ ਚੁੱਕਾਂ ਦੀ ਦਿਓ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।